ਇਨੇ ਮਹਾਨ ਤਪਸਵੀ ਹੋ ਕੇ ਆਪ ਧੁੱਪ ਵਿੱਚ ਬੈਠੇ ਹੋ ਤੁਸੀਂ ਹੋਰ ਨਾਲ ਨੂੰ ਭਲਾ ਕੀ ਸ਼ਾਂ ਕਰਨੀ ਹੈ ਮੇਰੇ ਕੋਲ ਤਾਂ ਤੂੰ ਬ ਵਿੱਚ ਨਹੀਂ ਖੜਿਆ ਜਾਂਦਾ ਨਹੀਂ ਤਾਂ ਤੁਹਾਡੇ ਪਾਸ ਬੈਠ ਕੇ ਦੋ ਘੜੀਆਂ ਗੱਲਾਂ ਕਰਕੇ ਕੁਝ ਸਮਝਾਵਾਂ ਕਹਿੰਦੇ ਹਨ ਕਿ ਉਸ ਵੇਲੇ ਬਾਬਾ ਸ਼੍ਰੀਚੰਦ ਮਹਾਰਾਜ ਜੀ ਨੇ ਹੰਕਾਰੇ ਹੋਏ ਹਾਕਮ ਦੇ ਇਹ ਬਚਨ ਸੁਣੇ ਤੇ ਕੋਈ ਵੀ ਜਵਾਬ ਨਹੀਂ ਦਿੱਤਾ ਤੇ ਤੂੰ ਨੇ ਵਿੱਚੋਂ ਵੱਲਦੀ ਹੋਈ ਚਨਾਰ ਦੀ ਲੱਕੜ ਕੱਢ ਕੇ ਜ਼ਮੀਨ ਵਿੱਚ ਗੜ ਦਿੱਤੀ ਉਹ ਬਲਦੀ ਹੋਈ ਲੱਕੜ ਇੱਕਦਮ ਚਨਾਰ ਦਾ ਦਰਖਤ ਬਣ ਗਈ ਤੇ ਮੀਰ ਨੂੰ ਕਹਿਣ ਲੱਗੇ ਕਿ ਅਸੀਂ ਤਾਂ ਧੁੱਪ ਵਿੱਚ ਬੈਠੇ ਹਾਂ ਪਰ ਤੁਸੀਂ ਛਾਂਵੇਂ ਬੈਠੋ ਜਦ ਇਹ ਚਮਤਕਾਰ ਮੀਰ ਇਕੂਬਖਾਨ ਨੇ ਵੇਖਿਆ ਤਾਂ ਇਹ ਵੇਖ ਕੇ ਉਹਦੇ ਹੋਸ਼ ਗੁੰਮ ਹੋ ਗਏ ਜਦੋਂ ਇਹ ਕੋਤਕ ਵੇਖਿਆ ਕਿ ਹੀਟੋਂ ਲੱਕੜ ਵੱਲ ਰਹੀ ਹੈ ਅਤੇ ਉਤੋਂ ਹਰੇ ਭਰੇ ਪੱਤੇ ਨਿਕਲ ਰਹੇ ਹਨ ਤਾਂ ਕਹਿੰਦੇ ਹਨ ਕਿ ਉਸ ਵੇਲੇ ਉਸ ਦੇ ਮੂੰਹੋਂ ਨਿਕਲਿਆ ਸੁਭਾਨ ਅੱਲਾ ਇਹ ਕੇਕੀ ਬਾਬਾ ਸ਼੍ਰੀਚੰਦ ਮਹਾਰਾਜ ਜੀ ਦੇ ਚਰਨਾਂ ਤੇ ਢਹਿ ਪਿਆ ਤੇ ਕਹਿਣ ਲੱਗਾ ਕਿ ਫਕੀਰ ਸਾਈ ਮੈਂ ਥੋ ਬਹੁਤ ਵੱਡੀ ਭੁੱਲ ਹੋ ਗਈ ਮੈਨੂੰ ਮਾਫ਼ ਕਰੋ ਬਾਬਾ ਸ਼੍ਰੀਚੰਦ ਮਹਾਰਾਜ ਜੀ ਨੇ ਉਸ ਨੂੰ ਮਹਾਨ ਉਪਦੇਸ਼ ਦਿੱਤਾ ਤੇ ਕਿਹਾ ਕਿ ਪ੍ਰਮਾਤਮਾ ਕਰਨ ਕਾਰਨ ਹੈ ਇਹ ਦੁਨੀਆ ਉਹਦਾ ਬਾਗ ਹੈ ਅਤੇ ਮਨ ਦੇ ਵੇਲ ਬੂਟੇ ਹਨ ਤੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਕਹਿੰਦੇ ਕਿ ਜਿਸ ਮੱਜਬ ਨੂੰ ਉਹ ਚਾਵੇ ਦਿਲਾਂ ਵਿੱਚ ਵਸ ਕੇ ਵਿਧਾ ਘਟਾ ਸਕਦਾ ਹੈ ਧੁੱਪ ਛਾਂ ਸਭ ਉਹਦੇ ਹੁਕਮ ਵਿੱਚ ਚੱਲਦੇ ਹਾਂ ਜੀ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਕਹਿੰਦੇ ਕਿ ਧੁੱਪ ਛਾਂ ਸਭ ਉਹਦੇ ਹੁਕਮ ਵਿੱਚ ਹਨ ਜੇ ਉਹ ਚਾਵੇ ਤਾਂ ਕੜਕ ਦੀ ਧੁੱਪ ਵਿੱਚ ਵੀ ਨਹੀਂ ਪਾ ਸਕਦਾ ਹੈ ਜੇ ਉਹ ਚਾਵੇ ਤਾਂ ਪਿੰਗਲਾ ਵੀ ਪਹਾੜ ਤੇ ਚੜਾ ਸਕਦਾ ਹੈ ਬਾਬਾ ਸ਼੍ਰੀਚੰਦ ਮਹਾਰਾਜ ਨੇ ਮੀਰ ਯਕੂਫਾ ਨੂੰ ਸਮਝਾਇਆ ਮੀਰ ਯਕੂਫਾ ਨੇ ਅਗੋਂ ਜੋ ਜਾਤ ਪਾਤ ਦਾ ਵਿਤਕਰਾ ਛੱਡ ਦਿੱਤਾ ਅਤੇ